ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਤੇ ਸਭ ਤੋਂ ਪਹਿਲਾਂ ਰਿਕੁਐਸਟ ਆ ਸੀ, ਜਿਹੜੇ ਨਵੇਂ ਵੀਵਰ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆਂਗੇ, ਅੱਜ ਨਾ ਆਪਾਂ ਕੁਰੀਅਰ ਕਰਨੇ ਸੀਗੇ ਤੇ ਪੈਕਿੰਗ ਹੋ ਰਹੀ ਸੀ। ਸੋਚਿਆ ਵੀ ਚਲੋ ਤੁਹਾਨੂੰ ਵੀ ਦਿਖਾ ਦਈਏ। ਕੁਝ ਸੂਟ ਉਹਨਾਂ ਨੇ, ਜਿਹੜੇ ਆਪਣੇ ਕਸਟਮਰ ਨੇ, ਉਹਨਾਂ ਨੇ ਸਿਲਾਈ ਕਰਕੇ ਲਏ ਨੇ ਤੇ ਕੁਝ ਵਿਦਆਊਟ ਸਿਲਾਈ ਤੋਂ। ਤੇ ਵੀਡੀਓ 'ਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ ਜੀ। ਦਿਖਾਉਣੀ ਆ ਜੀ ਆਪਾਂ ਕਿੱਦਾਂ ਦੀਆਂ ਲੈਸਾਂ ਜਿਹੀਆਂ ਲਗਾ ਕੇ ਉਹਨਾਂ ਨੂੰ ਸੂਟਾਂ ਨੂੰ ਤਿਆਰ ਕੀਤਾਗਾ। ਤੇ ਆਓ ਜੀ ਦੇਖਦੇ ਆਂਗੇ। ਹਾਂਜੀ, ਆਹ ਸੂਟ ਆਪਾਂ ਜਿਹੜੇ ਰੈਡੀ ਕੀਤੇ ਨੇ, ਇਹ ਸੂਟ ਦੇ ਤਾਂ ਆਪਾਂ ਘੇਰੇ ਦੇ ਉੱਪਰ ਹੀ ਲੈਸ ਲਗਾਈ ਆ ਤੇ ਇੱਕ ਬਾਹਾਂ ਤੇ ਲਗਾਈ ਆ। ਬਹੁਤ ਸੋਹਣੀ ਲੈਸ ਆ ਜਿਹੜੀ ਲੱਗੀ ਹੈਗੀ। ਤੇ ਗੋਲ ਗਲੇ ਤਾਂ ਆਪਾਂ ਸਾਰਿਆਂ ਦੇ ਗੋਲ ਹੀ ਬਣਾਏ ਨੇ ਤੇ ਆਹ ਲੈਸ ਆ ਜਿਹੜੀ ਘੇਰੇ ਤੇ ਲਗਾਈ ਹੈ। ਕਈ ਜਿੰਨੇ ਰੰਗ ਇਹਦੇ ਸੂਟ ਦੇ ਵਿੱਚ ਨੇ, ਉਨੇ ਹੀ ਆਪਾਂ ਪਵਾਏ ਆ ਜਿਹੜੇ ਲੈਸ ਵਾਲੇ ਪਾਏ ਨੇ। ਸਲਵਾਰ ਹੀ ਰੱਖੀ ਆ ਜੀ ਇਹਨਾਂ ਨੇ ਆਪਣੇ ਸੂਟ ਨਾਲ। ਤੇ ਆਹ ਆਪਾਂ ਦੁਪੱਟਾ ਰੈਡੀ ਕੀਤਾ ਜੀ, ਦੇਖ ਸਕਦੇ ਹੋਗੇ। ਬਹੁਤ ਸੋਹਣਾ ਜਿਹੜਾ ਦੁਪੱਟਾ ਰੈਡੀ ਹੋਇਆਗਾ ਟਾਈ ਡਾਈ ਦਾ। ਥੋੜ੍ਹਾ ਜਿਹਾ ਖੋਲ ਕੇ ਦਿਖਾ ਦਿੰਦੇ ਆ ਤੁਹਾਨੂੰ। ਆਹ ਇਦਾਂ ਦੁਪੱਟਾ ਜਿਹੜਾ ਰੈਡੀ ਹੋਇਆ, ਬਹੁਤ ਸੋਹਣਾ ਲੱਗਦਾ। ਤੇ ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਵੀ ਕੋਈ ਇਦਾਂ ਦਾ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਲੈਸ ਦੁਪੱਟੇ ਵਗੈਰਾ ਤੇ ਵੀ ਲਗਵਾਉਣਾ ਚਾਹੁੰਦੇ ਹੋ, ਤਾਂ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਅਗਲਾ ਸੂਟ ਰੱਖਿਆ ਜੀ ਆਪਾਂ ਪਿੰਕ ਕਲਰ ਦਾ। ਇਹ ਭੈਣ ਨੇ ਜੀ ਮੋਗੇ ਜ਼ਿਲ੍ਹੇ ਤੋਂ। ਭੈਣ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਇਹੀ ਕਿਹਾ ਸੀ, ਜਿਵੇਂ ਤੁਹਾਨੂੰ ਠੀਕ ਲੱਗਦਾ, ਵੀ ਮੈਨੂੰ ਬਿਲਕੁਲ ਸਿੰਪਲ ਹੀ ਬਣਾ ਕੇ ਦੇਣਾ ਸਾਰਾ ਕੁਝ, ਵੀ ਜਿਵੇਂ ਤੁਹਾਨੂੰ ਠੀਕ ਲੱਗਿਆ ਉਵੇਂ ਬਣਾ ਦਿਓ। ਇਹ ਆਪਾਂ ਕੱਟ ਕੇ ਲੈਸ ਪਾਈ ਹੋਈ ਹੈਗੀ ਬਾਜੂ ਤੇ ਵੀ ਤੇ ਘੇਰੇ ਤੇ ਵੀ, ਦੇਖ ਸਕਦੇ ਹੋ ਜੀ। ਇਹ ਹੁਣ ਪੈਕ ਕਰਨ ਲੱਗੀ ਸੀਗੀ ਮੈਂ, ਪ੍ਰੈਸ ਵਗੈਰਾ ਹੋਈ ਹੋਈ ਹੈ ਸਾਰਾ ਕੁਝ, ਵੀ ਚਲੋ ਤੁਹਾਨੂੰ ਦਿਖਾ ਦਈਏ ਸਾਰਿਆਂ ਨੂੰ। ਤੇ ਇਹ ਇਹਦੇ ਨਾਲ ਦੁਪੱਟਾ ਰੱਖਿਆ ਜੀ, ਬਹੁਤ ਸੋਹਣਾ ਦੁਪੱਟਾ ਟਾਈ ਡਾਈ ਰੱਖਿਆ ਤੇ ਨਾਲ ਇਹਦੇ ਸਾਰੇ ਚਾਰੇ ਕਾਰਨਰ ਤੇ ਲੈਸ ਜਿਹੜੀ ਆਪਾਂ ਐਡ ਕੀਤੀ ਹੈ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਨੇ। ਇਹ ਵੀ, ਇਹ ਇਹਨਾਂ ਨੇ ਸਲਵਾਰ ਹੀ ਰੱਖੀ ਆ ਸਾਰੇ ਸੂਟਾਂ ਨਾਲ, ਜ਼ਿਆਦਾਤਰ ਸਲਵਾਰਾਂ ਹੀ ਬਣਵਾਈਆਂ ਉਹਨਾਂ ਨੇ। ਇੱਕ ਸੂਟ ਨਾਲ ਹੀ ਜਿਹੜਾ ਇਹਨਾਂ ਨੇ ਪਲਾਜ਼ੋ ਬਣਾਇਆ ਹੈਗਾ। ਇਹ ਤੇ ਵੀ ਬਸ ਇਹਦੇ ਤੇ ਆਪਾਂ ਉਹਦੇ ਤੇ ਕੱਟ ਕੇ ਲੈਸ ਪਾਤੀ, ਇੱਕ ਦੇ ਘੇਰੇ ਤੇ ਲਾਤੀ, ਆਹ ਵਾਲੇ ਸੂਟਾਂ ਦੇ ਚਾਕਾਂ ਤੇ ਲਾਤੀ। ਭੈਣ ਨੂੰ ਆਪਾਂ ਫੋਟੋਆਂ ਭੇਜਤੀਆਂ ਸੀਗੀਆਂ, ਉਹਨਾਂ ਨੂੰ ਬਹੁਤ ਪਸੰਦ ਆਏ, ਕਹਿੰਦੇ ਬਹੁਤ ਵਧੀਆ ਬਣੇ ਨੇ। ਬਾਕੀ ਸਾਰਿਆਂ ਦੀ ਆਪੋ ਆਪਣੀ ਪਸੰਦ ਆ, ਜਿੱਦਾਂ ਦੀ ਕੋਈ ਚੀਜ਼ ਬਣਵਾਉਣਾ ਚਾਹੁੰਦਾ ਗਾ, ਉਦਾਂ ਦੀ ਬਣਾ ਦਿੰਦੇ ਆ ਆਪਾਂ। ਤੇ ਆ ਇਹਨਾਂ ਦੇ ਘੇਰੇ ਤੇ, ਇਹਨਾਂ ਦੇ ਚਾਕਾਂ ਤੇ ਤੇ ਬਾਹਾਂ ਤੇ ਲਗਵਾਈ ਹੈ, ਵੀ ਸਾਰੇ ਅਲੱਗ-ਅਲੱਗ ਹੀ ਹੋ ਗਏ।
ਬਾਕੀ ਦੁਪੱਟਿਆਂ ਤੇ ਤਾਂ ਇੱਦਾਂ ਹੀ ਲੱਗਦੀ ਆ ਸਾਰੀ। ਤੇ ਆਹ ਦੁਪੱਟੇ ਦੀ ਲੈਸ ਹੋ ਗਈ, ਬਹੁਤ ਸੋਹਣੀ ਲੈਸ ਲੱਗ ਕੇ ਜਿਹੜੇ ਦੁਪੱਟੇ ਤਿਆਰ ਹੋਏ ਨੇ। ਤੇ ਇੱਕ ਅਗਲਾ ਸੂਟ ਆ ਜਿਹੜਾ, ਇਹ ਸੂਟ ਦੇ ਨਾਲ ਦਾ ਜੇ ਸੂਟ ਲੈਣਾ ਹੋਵੇ, ਉਹ ਆਪਣੇ ਕੋਲੇ ਹੋਰ ਵੀ ਪਏ ਨੇ। ਤੇ ਬਾਕੀ ਸਿਰੇ ਇਹਨਾਂ ਨੇ ਪਲਾਜ਼ੋ ਬਣਾਇਆ ਹੈਗਾ, ਇਹਦੇ ਨਾਲ ਪੈਂਟ ਬਣਾਈ ਹੈ ਤੇ ਇਹਦੇ ਆਪਾਂ ਚਾਕਾਂ ਤੇ ਲਾਈ ਹੈ ਲੈਸ, ਦੇਖ ਸਕਦੇ ਹੋ। ਇਹਦੇ ਨਾਲ ਦਾ ਸੂਟ ਜੇ ਲੈਣਾ ਹੋਵੇ ਤਾਂ ਹੋਰ ਵੀ ਮਿਲ ਜਾਣਗੇ ਜੀ, ਸੂਟ ਆਪਣੇ ਕੋਲੇ ਪਏ ਨੇ। ਜੇ ਕਿਸੇ ਨੇ ਆਰਡਰ ਦੇਣਾ ਤਾਂ ਦੇ ਸਕਦਾ, ਸਿਲਾਈ ਕਰਕੇ ਵੀ ਲੈ ਸਕਦੇ ਹੋ, ਵਿਦਆਊਟ ਸਿਲਾਈ ਤੋਂ ਵੀ ਲੈ ਸਕਦੇ ਹੋ, ਤੁਹਾਡੀ ਇੱਛਾ ਹੈ। ਜਿੱਦਾਂ ਦੇ ਤੁਸੀਂ ਕਹੋਗੇ ਉਦਾਂ ਦਾ ਹੀ ਆਪਾਂ ਬਣਾ ਕੇ ਦੇਵਾਂਗੇ ਜੀ। ਇਹ ਭੈਣ ਨੇ, ਵੈਸੇ ਇਹ ਭੈਣ ਬਾਹਰੋਂ ਨੇ ਤੇ ਇਹਨਾਂ ਨੇ ਇੱਥੇ ਆ ਕੇ ਹੀ ਸੂਟ ਆ ਜਿਹੜੇ ਵੇਅਰ ਕਰਨੇ ਨੇ। ਇਹ ਕਹਿੰਦੇ ਸਾਨੂੰ ਸਿੰਪਲ ਤੇ ਸੋਬਰ ਜਿਹੇ ਸੂਟ ਚਾਹੀਦੇ ਨੇ ਤੇ ਇਹਨਾਂ ਨੂੰ ਆਪਾਂ ਸੂਟ ਆ ਜਿਹੜੇ ਰੈਡੀ ਕਰਕੇ ਦਿੱਤੇ ਨੇ। ਭੈਣ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਹ ਵਾਲੀ ਇਹਦੇ ਦੁਪੱਟੇ ਤੇ ਲਗਾਤੀ ਜੀ, ਜਿੰਨੇ ਕਲਰ ਹੈਗੇ ਸੀਗੇ ਓਨੇ ਹੀ ਆਪਾਂ ਦੁਪੱਟੇ ਦੇ ਵਿੱਚ ਐਡ ਕਰਤੇ ਆ। ਤੇ ਐ ਖੋਲ ਕੇ ਵੀ ਥੋੜਾ ਜਿਹਾ ਔਖਾ ਲੱਗਦਾ ਗਾ, ਕਿਉਂਕਿ ਫਿਰ ਹੁਣ ਰੈਡੀ ਹੋ ਗਏ। ਪਹਿਲਾਂ ਆਪਾਂ ਤੋਂ ਵੀਡੀਓ ਬਣਾਉਣ ਦਾ ਮੌਕਾ ਹੀ ਨਹੀਂ ਮਿਲਿਆ, ਟਾਈਮ ਹੀ ਨਹੀਂ ਲੱਗਿਆ ਜੀ, ਗਰਮੀ ਇੰਨੀ ਜ਼ਿਆਦਾ ਹੋਈ ਪਈ ਆ। ਤੇ ਕੁਝ ਸੂਟ ਇਹਨਾਂ ਨੇ ਮੰਗਵਾਇਆ ਜੀ ਵਿਦਆਊਟ ਸਿਲਾਈ ਤੋਂ। ਆਹ ਵਾਲਾ ਸੂਟ ਇਹਨਾਂ ਨੇ ਵਿਦਆਊਟ ਸਿਲਾਈ ਤੋਂ ਮੰਗਵਾਇਆ ਹੈਗਾ। ਆ ਇਹਦੇ ਨਾਲ ਹੈਗਾ ਦੁਪੱਟਾ, ਮਸਲੀਨ ਦੇ ਨੇ ਤੇ ਆਹ ਵੀ ਵਿਦਆਊਟ ਸਿਲਾਈ ਤੋਂ ਮੰਗਵਾਇਆ ਹੈਗਾ। ਇੱਕ ਸੂਟ ਇਹਨਾਂ ਨੇ ਆ ਮੰਗਵਾਇਆ ਹੈਗਾ। ਬਹੁਤ ਸੋਹਣੇ ਸੂਟ ਨੇ ਸਾਰੇ। ਤੇ ਇਹ ਸੂਟ ਹੈਗਾ ਜੀ ਪਿਓਰ ਦੁਪੱਟੇ ਨਾਲ। ਇਹ ਬੂਮੇਡ ਦੇ ਸੂਟ ਨੇ ਜੀ ਇਹ ਵਾਲੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਹਦੇ ਨਾਲ ਦੇ ਸੂਟ ਆਪਣੇ ਕੋਲੇ ਹੈਗੇ ਨੇ। ਤੁਸੀਂ ਸਕਰੀਨਸ਼ਾਟ, ਤੁਸੀਂ ਆਪਾਂ ਨੂੰ ਫੋਟੋ ਮੰਗਵਾ ਕੇ ਸੂਟ ਲੈ ਸਕਦੇ ਹੋ ਜੀ। ਫੋਟੋ ਜੇ ਤੁਹਾਨੂੰ ਚਾਹੀਦਾ ਤਾਂ ਫੋਟੋ ਮੰਗਵਾ ਕੇ ਸੂਟ ਆ ਜਿਹੜਾ ਤੁਸੀਂ ਲੈ ਸਕਦੇ ਹੋ। ਇੱਕ ਆਹ ਵਾਲਾ ਸੂਟ ਰੱਖਿਆ ਜੀ ਇਹਨਾਂ ਨੇ, ਇਹ ਵਿਦਆਊਟ ਦੁਪੱਟੇ ਤੋਂ ਰਹੂਗਾ। ਇਹ ਸੂਟ ਸਾਰੇ ਆ ਜਿਹੜੇ ਉਹਨਾਂ ਨੇ ਲਏ ਨੇ ਆਪਾਂ ਤੋਂ। ਤੇ ਹੁਣ ਮੈਂ ਕਿਹਾ ਚਲੋ ਪੈਕਿੰਗ ਕਰ ਦਿਆਂਗੇ, ਤੁਹਾਨੂੰ ਵੀਡੀਓ ਆਪਾਂ ਇਸ ਕਰਕੇ ਬਣਾ ਲਈ ਆ। ਹਾਂਜੀ, ਸੂਟ ਆ ਜਿਹੜੇ ਆਪਣੇ ਉਹ ਪੈਕ ਕਰਤੇ ਆ ਜੀ ਆਪਾਂ। ਹੁਣ ਆਪਾਂ ਇਹਨਾਂ ਨੂੰ ਕਰਨ ਜਾਵਾਂਗੇ ਜੀ ਕੂਰੀਅਰ। ਤੇ ਲਓ ਜੀ, ਸਾਰੇ ਸੂਟ ਆ ਜਿਹੜੇ ਰੈਡੀ ਹੋ ਗਏ ਆ। ਇੱਕ ਵਾਰ ਫੇਰ ਤੋਂ ਭੈਣ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜੇ ਤੁਸੀਂ ਕਿਸੇ ਨੇ ਵੀ ਕੋਈ ਵੀ ਸੂਟ ਮੰਗਵਾਉਣਾ ਹੋਵੇ, ਹਾਂਜੀ, ਜੇ ਤੁਸੀਂ ਕੋਈ ਵੀ ਸੂਟ ਮੰਗਵਾਉਣਾ ਜੀ, ਸਟਿਚ ਕਰਕੇ ਮੰਗਵਾਉਣਾ, ਵਿਦਆਊਟ ਸਿਲਾਈ ਤੋਂ ਮੰਗਵਾਉਣਾ, ਜਿਵੇਂ ਵੀ ਤੁਸੀਂ ਸੂਟ ਮੰਗਵਾਉਣਾ ਮੰਗਵਾ ਸਕਦੇ ਹੋ ਜੀ। ਤੇ ਲੈਸ ਵਗੈਰਾ ਵੀ ਆਪਣੀ ਜਿਹੜੀ ਸਾਰੀ ਆਪਾਂ ਦੁਪੱਟੇ ਵਗੈਰਾ ਤੇ ਫਿਨਿਸ਼ਿੰਗ ਕਰਕੇ ਦੇਵਾਂਗੇ ਜੀ। ਤੁਸੀਂ ਜਿੱਦਾਂ ਦਾ ਵੀ ਕਹੋਗੇ, ਆਪਾਂ ਉਦਾਂ ਹੀ ਰੈਡੀ ਕਰ ਦਾਂਗੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।